ਸਿੱਧੂ ਸਾਹਿਬ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਇਹਨਾਂ ਦਾ ਤਾਂ ਮੈਂ ਤਾਂ ਕਹਾਂਗਾ ਮੇਰਾ ਉਹਨਾਂ ਨਾਲ ਸਿੱਧਾ ਜਿਹੜਾ ਹੈਗਾ ਨਾ, ਮੈਂ ਉਹਨਾਂ ਨਾਲ ਕਦੇ ਮਿਲਿਆ ਨਹੀਂ ਉਹਨਾਂ ਨੂੰ, ਪਰ ਵੈਸੇ ਉਹਨਾਂ ਦੀ ਸੋਚ ਨਾਲ ਮੇਰਾ ਬੜਾ ਡੂੰਘਾ ਵਾਹ ਹੈ। ਉਹ ਇਸ ਤਰ੍ਹਾਂ ਕਿ ਅਸੀਂ ਜਿਹੜਾ ਹੈ ਕੇਂਦਰੀ ਪੰਜਾਬੀ ਲਿਖਾਰੀ ਸਭਾ ਸੇਖੋਂ ਜਿਹੜੀ ਹੈਗੀ, ਲੰਬੇ ਸਮੇਂ ਤੋਂ ਮੈਂ ਉਹਦੇ ਨਾਲ ਜੁੜਿਆ ਤੇ ਜ਼ਾਹਰ ਹੈ ਕਿ ਉਹਦੇ ਵਿੱਚ ਜਿਹੜਾ ਮੈਨੂੰ ਉਹਦੀ ਨਿਰੰਤਰਤਾ ਨਜ਼ਰ ਆ ਰਹੀ ਹੈ, ਜਿਹੜੀ ਅਸੀਂ ਉਹਨਾਂ ਦਾ ਹਾਲੇ ਵੀ ਜਿਹੜਾ ਤੇ ਜਸਵੰਤ ਸਿੰਘ ਕੰਵਲ ਪਹਿਲਾਂ ਉਹ ਤੇ ਫਿਰ ਹੁਣ ਜਿਹੜੇ ਤੇਜਵੰਤ ਮਾਨ ਜਿਹੜੇ ਆ, ਤੋ ਮੋਟੇ ਤੌਰ ਤੇ ਮੈਂ ਜੇ ਕਹਾਂ ਵੀ ਉਹ ਜਿਹੜੀ ਕੇਂਦਰੀ ਲਿਖਾਰੀ ਸਭਾ ਸੇਖੋਂ ਹੈ, ਉਹ ਸੇਖੋਂ ਸਾਹਿਬ ਦੀਆਂ ਜਿਹੜੀਆਂ ਸੋਚ ਹੈ ਉਹਦੇ ਕਾਫੀ ਮਤਲਬ ਉਹਨੂੰ ਜੇ ਕਹੀਏ ਨੇੜੇ ਆ ਜਾਂ ਉਹਨੂੰ ਅੱਗੇ ਵਧਾ ਰਹੀ ਹੈ, ਤਾਂ ਸ਼ਾਇਦ ਇਹ ਅਤਿਕਥਨੀ ਨਹੀਂ ਹੋਏਗੀ। ਤਾਂ ਉਹ ਰਾਹੀ ਸਾਹਿਬ ਨੇ ਇੱਕ ਨਾ ਜਿਹੜਾ 15 ਸਾਲ ਤੋਂ ਜ਼ਿਆਦਾ ਹੋ ਗਏ ਹੋਣੇ, ਇਹਨਾਂ ਨੇ ਇੱਕ ਬਰਨਾਲੇ 'ਚ ਮੇਰਾ ਲੈਕਚਰ ਕਰਵਾਇਆ ਸੀਗਾ। ਤਾਂ ਬਹੁਤ ਇਹਨਾਂ ਨੇ ਵੱਡੀ ਗੈਦਰਿੰਗ ਉੱਥੇ ਕੀਤੀ, ਬਹੁਤ ਵਿਦਵਾਨਾਂ ਨੂੰ ਸੱਦਿਆ। ਤੇ ਉਹ ਜਸਵੰਤ ਸਿੰਘ ਕੰਵਲ ਜਿਹੜੇ ਸੀ ਉਹ ਪ੍ਰਧਾਨਗੀ ਕਰ ਰਹੇ ਸੀਗੇ। ਤਾਂ ਲਗਭਗ ਮੈਨੂੰ 2.5 ਘੰਟੇ ਬੋਲਣ ਦਾ ਮੌਕਾ ਮਿਲਿਆ ਉੱਥੇ। ਤੋ ਜਸਵੰਤ ਸਿੰਘ ਕੰਵਲ ਉਹਨਾਂ ਨੇ ਇੱਕ ਗੱਲ ਸਾਰੇ ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਡਾ.ਸਵਰਾਜ ਸਿੰਘ, ਹੁਣ ਤੁਸੀਂ ਅਮਰੀਕਾ ਛੱਡ ਕੇ ਪੰਜਾਬ ਵਾਪਸ ਆ ਜਾਓ, ਪੰਜਾਬ ਨੂੰ ਤੁਹਾਡੀ ਲੋੜ ਹੈ। ਤੋ ਮੈਨੂੰ ਇੱਕ ਤਰ੍ਹਾਂ ਲੱਗਾ ਕਿ ਮੈਨੂੰ ਵੀ ਜਿਹੜਾ ਇੱਕ ਉਹ ਜਿਹੜੀ ਇਨਡਾਇਰੈਕਟਲੀ ਜਿਹੜੀ ਹੈ ਉਹ ਸੋਚ ਜਿਹੜੀ ਹੈ ਉਸ ਨਾਲ ਜੁੜਨ ਦਾ ਔਰ ਉਸ ਨੂੰ ਅੱਗੇ ਵਧਾਉਣ ਦਾ ਮੌਕਾ ਮਿਲਿਆ। ਤੇ ਉਹ ਮੈਂ ਉਸ ਨਾਲ ਮਤਲਬ ਜਿਹੜੇ ਕੇਂਦਰੀ ਲਿਖਾਰੀ ਸਭਾ ਸੇਖੋਂ ਦੇ ਨਾਲ ਜੁੜ ਕੇ ਤੇ ਹੁਣ ਤਾਂ ਚਲੋ ਮੈਂ ਉਹਦਾ ਸਰਪ੍ਰਸਤ ਵੀ ਹਾਂ। ਤੋ ਜਿਹੜੀ ਗੱਲ ਜਿਹੜੀ ਹੈ ਨਾ ਕਿ ਜਿਹੜੀ ਜ਼ਿਆਦਾ ਮੈਨੂੰ ਇਹ ਮੈਂ ਪੁਸਤਕ ਪੜ੍ਹੀ ਹੈ ਜੀ, ਮਤਲਬ ਤੇ ਮੈਨੂੰ ਲੱਗਦਾ ਤਾਤਲਾ ਸਾਹਿਬ ਇੱਕ ਗੱਲ ਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੇ ਆ ਵੀ ਜਿਹੜੇ ਸੇਖੋਂ ਸਾਹਿਬ ਦੀ ਜਿਹੜੀ ਸੋਚ ਸੀਗੀ ਬਾਕੀ ਮਾਰਕਸਵਾਦੀਆਂ ਨਾਲੋਂ ਥੋੜ੍ਹੀ ਅਲੱਗ ਸੀਗੀ। ਇਹ ਤੋਂ ਖਾਸ ਕਰਕੇ ਜਦੋਂ 84 ਦਾ ਦੁਖਾਂਤ ਵਾਪਰਿਆ ਤਾਂ ਜਿਹੜਾ ਉਹਨਾਂ ਦਾ ਪ੍ਰਤੀਕਰਮ ਹੈਗਾ ਉਹ ਬਾਕੀ ਮਾਰਕਸਵਾਦੀਆਂ ਨਾਲੋਂ ਕਾਫੀ ਵੱਖਰਾ ਸੀਗਾ। ਤਾਂ ਹੁਣ ਇਹ ਲੱਗਦਾ ਕਿ ਵੀ ਆਖਰ ਕੀ ਗੱਲ ਹੈ ਵੀ ਜਿਹੜੀ ਹੁਣ ਦੇਖੋ ਨਾ, ਮੈਂ ਤਾਂ ਜੋ ਮੈਨੂੰ ਸਮਝ ਆ ਰਹੀ ਹੈ ਵੀ ਕਿ ਕਿਉਂ ਉਹਨਾਂ ਦਾ ਪ੍ਰਤੀਕਰਮ ਵੱਖਰਾ ਸੀਗਾ ਜਾਂ ਕਿਉਂ ਉਹਨਾਂ ਦੀ ਜਿਹੜੀ ਸੋਚ ਬਾਕੀਆਂ ਨਾਲੋਂ ਵੱਖਰੀ ਸੀਗੀ। ਤਾਂ ਮੈਨੂੰ ਇਹ ਲੱਗਦਾ ਕਿ ਜੇ ਆਪਾਂ ਇਹ ਮੋਟੇ ਤੌਰ ਤੇ ਕਿ ਵੀ ਸੇਖੋਂ ਸਾਹਿਬ ਨੇ ਮਾਰਕਸਵਾਦ ਨੂੰ ਪੰਜਾਬ ਦੀਆਂ ਪਰਿਸਥਿਤੀਆਂ ਦੇ ਅਨੁਸਾਰ ਜਿਹੜਾ ਹੈ ਸਮਝਣ ਦਾ ਔਰ ਉਸ ਨੂੰ ਢਾਲਣ ਦਾ ਜਿਹੜਾ ਯਤਨ ਕੀਤਾ, ਮੈਨੂੰ ਇਹ ਲੱਗ ਰਿਹਾ ਹੈ।
ਤੋ ਇੱਕ ਚੀਜ਼ ਉਹਦੇ ਇੱਕ ਹੋਰ ਉੱਭਰਦੀ ਹੈ ਕਿ ਉਹ ਮਤਲਬ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਸਿੱਖਾਂ ਦੀ ਭੂਮਿਕਾ ਨੂੰ ਜਿਹੜਾ ਨਾ ਇੱਕ ਮੁੱਖ ਭੂਮਿਕਾ ਮੰਨਦੇ ਆ। ਤੋ ਹੁਣ ਮੇਰਾ ਆਪਣਾ ਵੀ ਇੱਕ ਦੇਖੋ ਉਹਨਾਂ ਨਾਲ ਇਹ ਸਾਂਝ ਹੈਗੀ ਹੈ ਕਿ ਮੈਨੂੰ ਇਹ ਪ੍ਰਭਾਵ ਪਿਆ ਜਦੋਂ ਇਹ ਮਤਲਬ ਇਹ ਕਿਤਾਬ ਪੜ੍ਹ ਕੇ ਕਿ ਵੀ ਉਹ ਇਹ ਬਿਲਕੁਲ ਇਹਦੇ 'ਚੋਂ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਉਹ ਕੇਂਦਰੀ ਜਾਂ ਮੁੱਖ ਭੂਮਿਕਾ ਸਮਝ ਰਹੇ ਨੇ ਪੰਜਾਬ ਦੇ ਵਿੱਚ ਸਿੱਖਾਂ ਦੀ। ਤਾਂ ਹੁਣ ਮੈਂ ਵੀ ਇਹ ਸਮਝਦਾ ਕਿ ਜਿਹੜੀ ਪੰਜਾਬੀ ਮਾਂ ਦੇ ਜਿਹੜੇ ਤਿੰਨ ਸਪੂਤ ਹੈ ਵੀ ਹਿੰਦੂ, ਮੁਸਲਮਾਨ, ਸਿੱਖ, ਲੇਕਿਨ ਸਿੱਖ ਜਿਹੜੇ ਨੇ ਮਤਲਬ ਮੈਂ ਕਹਿੰਦਾ ਹੁੰਦਾ ਕਿ ਉਹ ਹਰਾਵਲ ਦਸਤੇ ਨੇ, ਐਡਵਾਂਸਡ ਗਾਰਡ ਹੈ ਪੰਜਾਬੀਆਂ ਦੀ। ਹੁਣ ਇਹਦਾ ਸਬੂਤ ਕੀ ਹੈ ਕਿ ਇਤਿਹਾਸਕ ਤੌਰ ਤੇ ਕੀ ਹੈ ਜਿਹੜੀ ਗੱਲ ਪ੍ਰਮਾਣਿਤ ਹੁੰਦੀ ਹੈ? ਤਾਂ ਮੈਂ ਕਹਿੰਦਾ ਵੀ ਜਿਹੜਾ ਸਾਡਾ ਖਾਲਸਾ ਰਾਜ ਜੇ ਪੰਜਾਬ ਜਿਹੜਾ ਪ੍ਰੋਜੈਕਟ ਹੋਇਆ ਦੁਨੀਆ ਦੇ ਵਿੱਚ ਵਰਲਡ ਲੈਵਲ ਤੇ, ਤੇ ਉਹ ਸਿੱਖਾਂ ਦੀ ਅਗਵਾਈ ਹੇਠ ਹੋਇਆ। ਹੁਣ ਜਦ ਕਿ ਜਿਹੜੀ ਸਾਡੀ ਗਿਣਤੀ ਪੱਖੋਂ ਜਿਹੜੀ ਸੀਗੀ ਖਾਲਸਾ ਰਾਜ ਦੇ ਵਿੱਚ 10% ਤੋਂ ਘੱਟ ਸੀਗੀ, ਤਾਂ ਮੁਸਲਮਾਨ ਬਹੁਤ ਗਿਣਤੀ ਸੀਗੇ 60-70%, ਮਤਲਬ 60% ਦੇ ਕਰੀਬ, ਤੇ ਜਿਹੜੇ ਹਿੰਦੂ ਵੀ 30% ਤੋਂ ਜ਼ਿਆਦਾ ਸੀਗੇ, ਤੇ ਸਿੱਖ ਤਾਂ 10% ਤੋਂ ਵੀ ਘੱਟ ਸੀਗੀ। ਫਿਰ ਕਿਹੜੀ ਗੱਲ ਹੈ ਕਿ ਵੀ ਜਿਹੜੇ ਸਿੱਖਾਂ ਨੇ ਮਤਲਬ ਜਿਹੜਾ ਜੇ ਪੰਜਾਬ ਜਿਹੜਾ ਪ੍ਰੋਜੈਕਟ ਕੀਤਾ ਹੈਗਾ ਦੁਨੀਆ ਵਰਲਡ ਲੈਵਲ ਤੇ, ਉਹਦੀ ਐਕਸਪਲੇਨੇਸ਼ਨ ਮੈਨੂੰ ਤਾਂ ਇਹੀ ਨਜ਼ਰ ਆ ਰਹੀ ਹੈ ਕਿ ਵੀ ਸਿੱਖਾਂ ਦੀ ਜਿਹੜੀ ਭੂਮਿਕਾ ਹੈਗੀ ਉਹ ਇੱਕ ਐਡਵਾਂਸਡ ਗਾਰਡ ਜਾਂ ਹਰਾਵਲ ਦਸਤੇ ਵਾਲੀ ਰਹੀ ਹੈ। ਫਿਰ ਇੱਕ ਚੀਜ਼ ਮੈਨੂੰ ਜਿਹੜੀ ਉਹਨਾਂ ਦੀ ਸੋਚ 'ਚੋਂ ਇਹ ਦਿਸ ਰਹੀ ਕਿ ਬਾਕੀ ਜਿਹੜੇ ਮਾਰਕਸਵਾਦੀਆਂ ਨਾਲੋਂ ਜਿਹੜਾ ਥੋੜ੍ਹੀ ਵੱਖਰੀ ਹੈ ਕਿ ਉਹ ਮਤਲਬ ਇਸ ਗੱਲ ਤੇ ਬੜਾ ਜ਼ੋਰ ਦੇ ਰਹੇ ਨੇ ਕਿ ਜਿਹੜੀ ਭਾਰਤੀ ਉਪ ਮਹਾਂਦੀਪ ਹੈ ਇਹ ਇੱਕ ਬਹੁ ਕੌਮੀ ਬਹੁ ਸੱਭਿਆਚਾਰਿਕ ਖਿੱਤਾ ਹੈਗਾ। ਤੋ ਉਹਦੇ ਵਿੱਚ ਜਦੋਂ ਅਸੀਂ ਇਹਦੀ ਇੱਦਾਂ ਕੈਟਾਗਰਾਈਜੇਸ਼ਨ ਕਰ ਦਿੰਦੇ ਹਾਂ ਤੇ ਫਿਰ ਉਹਦਾ ਆਟੋਮੈਟਿਕਲੀ ਫਿਰ ਅਗਲਾ ਸਟੈਪ ਇਹ ਆ ਜਾਂਦਾ ਹੈ ਵੀ ਕਿਹੜਾ ਸੂਟੇਬਲ ਹੈ ਇਸ। ਤਾਂ ਫਿਰ ਉਹ ਮਤਲਬ ਇੱਕ ਫੈਡਰਲ ਢਾਂਚੇ ਦੇ ਵੀ ਜਿਹੜੇ ਆ ਮਤਲਬ ਪੈਰੋਕਾਰ ਨਜ਼ਰ ਆ ਰਹੇ ਨੇ ਇਸ ਕਿਤਾਬ ਦੇ ਵਿੱਚ ਮੈਨੂੰ ਹੈ। ਤਾਂ ਲੇਕਿਨ ਅਗਲੀ ਗੱਲ ਵੀ ਫੈਡਰਲ ਢਾਂਚੇ ਦੇ ਵਿੱਚ ਸਿੱਖਾਂ ਦੀ ਫਿਰ ਕੀ ਸਥਾਨ ਹੋਏਗਾ, ਇਹ ਚੀਜ਼ ਫਿਰ ਮੈਨੂੰ ਇਸ ਕਿਤਾਬ 'ਚ ਪ੍ਰਭਾਵ ਪੈ ਰਿਹਾ ਵੀ ਉਹ ਇਸ ਗੱਲ ਤੇ ਵੀ ਕਹਿੰਦੇ ਨੇ ਵੀ ਬੇਸ਼ੱਕ ਫੈਡਰਲ ਢਾਂਚੇ ਦੇ ਵਿੱਚ ਪਰ ਸਿੱਖ ਫਿਰ ਵੀ ਜਿਹੜੇ ਹੈ ਇੱਕ ਉਹਨਾਂ ਦੀ ਜਿਹੜੀ ਵਿਸ਼ੇਸ਼ ਸਥਾਨ ਜ਼ਰੂਰ ਪੰਜਾਬ 'ਚ ਹੋਣਾ ਚਾਹੀਦਾ। ਤਾਂ ਉਹ ਇੱਥੇ ਤੱਕ ਵੀ ਉਹਨਾਂ ਨੇ ਮਤਲਬ ਕਿਤਾਬ ਦੇ ਵਿੱਚ ਤਾਂ ਇਹ ਵੀ ਕਿਹਾ ਕਿ ਵੀ ਉਹ ਖਾਲਿਸਤਾਨ ਨੂੰ ਵੀ ਕੋਈ ਨੈਗੇਟਿਵਲੀ ਨਹੀਂ ਲੈ ਰਹੇ, ਬਲਕਿ ਉਹ ਕਹਿੰਦੇ ਵੀ ਜੇ ਬਲਕਿ ਇੰਡੀਅਨ ਗੌਰਮੈਂਟ ਨੂੰ ਵੀ ਉਹ ਇੱਕ ਸੁਝਾਅ ਵੀ ਦੇ ਰਹੇ ਨੇ ਵੀ ਜੇ ਪੰਜਾਬ ਦਾ ਨਾਮ ਹੀ ਜਿਹੜਾ ਖਾਲਿਸਤਾਨ ਰੱਖ ਵੀ ਦਿੱਤਾ ਜਾਏ ਤਾਂ ਇਹਦੇ 'ਚ ਕੋਈ ਮਤਲਬ ਮਾੜੀ ਗੱਲ ਨਹੀਂ ਹੈਗੀ। ਪਰ ਇਹ ਗੱਲ ਸਪਸ਼ਟ ਹੈ ਕਿ ਉਹ ਮਤਲਬ ਸਿੱਖਾਂ ਦਾ ਉਸ ਫੈਡਰਲ ਢਾਂਚੇ ਦੇ ਵਿੱਚ ਵੀ ਜਿਹੜਾ ਹੈ ਇੱਕ ਮਤਲਬ ਆਪਣੀ ਇੱਕ ਹੋਂਦ ਜਿਹੜੀ ਹੈ, ਵੱਖਰੀ ਹੋਂਦ ਵੀ ਜਿਹੜੀ ਹੈ, ਉਹ ਇਹਦੇ 'ਚ ਮਤਲਬ ਮੈਨੂੰ ਇਹ ਗੱਲ ਬਾਰ-ਬਾਰ ਆਉਂਦੀ ਹੈ ਕਿ ਉਹ ਕਹਿੰਦੇ ਨੇ ਕਿ ਉਹਦੇ ਵੀ ਸਿੱਖਾਂ ਦੀ ਇੱਕ ਜਿਹੜੀ ਇਤਿਹਾਸਕ ਤੌਰ ਤੇ ਜਿਹੜੀ ਇੱਕ ਵੱਖਰੀ ਪਹਿਚਾਣ ਵੀ ਵਿਕਸਿਤ ਹੋਈ ਹੈ, ਤਾਂ ਉਸ ਨੂੰ ਆਪਾਂ ਨਗੇਟ ਨਹੀਂ ਕਰ ਸਕਦੇ, ਬਲਕਿ ਇੰਡੀਅਨ ਗੌਰਮੈਂਟ ਨੂੰ ਇਹੀ ਦਿੰਦੇ ਨੇ ਕਿ ਵੀ ਸਿੱਖ ਬੇਸ਼ੱਕ ਇਹਦੇ ਨਾਲੋਂ ਅਲੱਗਾ ਨਾ ਵੀ ਹੋਣ, ਪਰ ਭਾਰਤ ਇਸ ਫੈਡਰਲ ਢਾਂਚੇ 'ਚ ਰਹਿੰਦੇ ਹੋਏ ਵੀ ਉਹਨਾਂ ਨੂੰ ਕੁਛ ਜਿਹੜੀ ਹੈ ਆਪਣੀ ਵਿਲੱਖਣਤਾ ਦਾ ਜਿਹੜਾ ਔਰ ਆਪਣੇ ਆਜ਼ਾਦੀ ਦਾ ਅਹਿਸਾਸ ਜ਼ਰੂਰ ਹੋਣਾ ਚਾਹੀਦਾ। ਤਾਂ ਇਹ ਉਹ ਮਤਲਬ ਇੱਕ ਤਰ੍ਹਾਂ ਸੁਝਾਅ ਦੇ ਰਹੇ ਨੇ ਵੀ ਇਹ ਵਧੀਆ ਇਹੀ ਗੱਲ ਹੋਏਗੀ, ਮਤਲਬ ਭਾਰਤ ਵਾਸਤੇ ਵੀ ਤੇ ਸਿੱਖਾਂ ਵਾਸਤੇ ਵੀ। ਹੁਣ ਇੱਕ ਗੱਲ ਜਿਹੜੀ ਮੈਨੂੰ ਇਹ ਆਉਂਦੀ ਹੈ ਵੀ ਆਖਰ ਜਿਹੜੀ ਹੁਣ ਗੱਲ ਜਿਹੜੀ ਹੈਗੀ ਵੀ ਬਾਕੀ ਬਹੁਤ ਸਾਰੇ ਮਾਰਕਸਵਾਦੀ ਇੱਦਾਂ ਕਿਉਂ ਨਹੀਂ ਸੋਚਦੇ ਹੈ ਜੀ? ਤਾਂ ਹੁਣ ਉਹਦੇ 'ਚ ਇੱਕ ਗੱਲ ਜਿਹੜੀ ਸਿੱਧੂ ਸਾਹਿਬ ਨੇ ਕਿ ਮੈਂ ਉਹਨੂੰ ਕਹਿੰਦਾ ਹੁੰਦਾ ਓਸੀਫਾਈਡ ਮਾਰਕਸਿਜ਼ਮ, ਕਿ ਅਸੀਂ ਇੱਕ ਜਿਹੜੀਆਂ ਮਤਲਬ ਕਠੋਰ ਜਿਹੜੀਆਂ ਧਾਰਨਾਵਾਂ ਵੀ ਮਾਰਕਸ ਇੱਦਾਂ ਦਾ ਹੋਣਾ ਚਾਹੀਦਾ, ਮਾਰਕਸਵਾਦ ਦਾ ਆਹ ਹੋਣਾ ਚਾਹੀਦਾ। ਇੱਕ ਤਾਂ ਇਹ ਸਮੱਸਿਆ ਹੈਗੀ। ਦੂਜੀ ਮੈਨੂੰ ਬਹੁਤ ਵੱਡੀ ਸਮੱਸਿਆ ਇਹ ਲੱਗਦੀ ਹੈ ਕਿ ਮੈਂ ਕਹਿੰਦਾ ਹੁੰਦਾ ਕਿ ਮਾਰਕਸਵਾਦ ਦਾ ਜਿਹੜਾ ਸਥਾਨੀਕਰਨ ਜਾਂ ਭਾਰਤੀਕਰਨ ਨਹੀਂ ਹੋਇਆ। ਇੱਕ ਜਿਹੜਾ ਅਸੀਂ ਮਤਲਬ ਇੱਕ ਮੋਟੇ ਤੌਰ ਤੇ ਇੱਕ ਯੂਰੋਸੈਂਟਰਿਕ ਫਿਲਾਸਫੀ ਹੈ ਮਾਰਕਸਿਜ਼ਮ, ਤਾਂ ਉਹਦਾ ਇੱਕ ਯੂਨੀਵਰਸਲ ਐਸਪੈਕਟ ਵੀ ਹੈ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੋ ਸਕਦੀਆਂ। ਲੇਕਿਨ ਇੱਕ ਚੀਜ਼ ਦੇ ਦੋ ਪੱਖ ਹੁੰਦੇ ਨੇ, ਇੱਕ ਯੂਨੀਵਰਸੈਲਿਟੀ ਹੁੰਦੀ ਹੈ ਤੇ ਇੱਕ ਪਿਕੂਲੈਰਿਟੀ ਹੁੰਦੀ ਹੈ, ਇੱਕ ਆਮ ਪੱਖ ਤੇ ਇੱਕ ਵਿਸ਼ੇਸ਼ ਪੱਖ ਹੁੰਦਾ ਹੈ। ਤੋ ਬੇਸ਼ੱਕ ਕਿ ਮਾਰਕਸਿਜ਼ਮ ਦੇ ਜਿਹੜੇ ਯੂਨੀਵਰਸਲ ਜਿਹੜੇ ਹੈਗੀਆਂ ਨੇ ਗੱਲਾਂ, ਲੇਕਿਨ ਜਦੋਂ ਆਪਾਂ ਇੰਡੀਅਨ ਸਬ ਕੰਟੀਨੈਂਟ 'ਚ ਉਹਨੂੰ ਲਾਗੂ ਕਰਨਾ ਹੈ, ਤਾਂ ਉਹ ਜਿਹੜਾ ਹੈਗਾ ਉਹਦੇ ਵਿੱਚ ਜਿਹੜੀਆਂ ਸਾਡੀਆਂ ਪਰਿਸਥਿਤੀਆਂ, ਜਿਹੜੀਆਂ ਵਿਸ਼ੇਸ਼ਤਾਈਆਂ, ਤਾਂ ਜਿਹੜਾ ਜਨਰੈਲਿਟੀ ਨਾਲੋਂ ਪਿਕੂਲੈਰਿਟੀ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਹੈ, ਵਿਸ਼ੇਸ਼ ਪੱਖ ਜਿਹੜਾ ਉਹ ਜ਼ਿਆਦਾ ਜਿਹੜਾ ਉਹ, ਤਾਂ ਇੱਦਾਂ ਹੀ ਜਿਹੜਾ ਅੱਗੋਂ ਫਿਰ ਭਾਰਤ ਉਪ ਮਹਾਂਦੀਪ ਵਿੱਚ ਪੰਜਾਬ ਦੀਆਂ ਆਪਣੀਆਂ ਵਿਸ਼ੇਸ਼ਤਾਈਆਂ, ਤਾਂ ਉਹਦੇ ਵਿੱਚ ਵੀ ਜਿਹੜਾ ਅਸੀਂ ਇੱਕ ਜਿਹੜਾ ਕਿ ਅਸੀਂ ਇਹ ਵੱਡੀ ਜਿਹੜੀ ਗਲਤੀ ਮੈਨੂੰ ਮਾਰਕਸਵਾਦ ਮੂਵਮੈਂਟ ਦੀ ਇੰਡੀਆ 'ਚ ਨਜ਼ਰ ਆਈ ਹੈ ਕਿ ਇਹਨਾਂ ਨੇ ਮਤਲਬ ਇੱਕ ਜਨਰੈਲਿਟੀ ਨਾਲ ਹੀ ਸਾਰਾ ਕੁਝ ਵੀ ਉਹਨਾਂ ਕੇ ਸਾਰਾ ਕੁਝ ਕਲਾਸ ਸਟਰਗਲ ਹੀ ਹੁੰਦੀ ਹੈ। ਮਤਲਬ ਠੀਕ ਹੈ, ਇਹ ਵੀ ਗੱਲ ਠੀਕ ਹੈ ਕਿ ਐਂਡ ਦੇ ਵਿੱਚ ਜਿਹੜਾ ਹੈਗਾ ਉਹ ਬੇਸ਼ੱਕ ਇਹ ਗੱਲ ਠੀਕ ਹੈ ਵੀ ਕਲਾਸ ਸਟਰਗਲ ਦੀ ਮੈਨੀਫੈਸਟੇਸ਼ਨ ਹੁੰਦੀ ਹੈ, ਪਰ ਉਹ ਗੱਲ ਜਨਰੈਲਿਟੀ ਹੈ। ਲੇਕਿਨ ਇੱਕ ਜਿਹੜੀ ਆਪਣੇ ਆਪ 'ਚ ਜਿਹੜੀ ਕੰਟਰਾਡਿਕਸ਼ਨ ਹੈਗੀ ਹੈ, ਉਸ ਨੂੰ ਤੁਸੀਂ ਇਹ ਕਹਿ ਕੇ ਇਹ ਉਹਨੂੰ ਮਤਲਬ ਪਰੇ ਨਹੀਂ ਕਰ ਸਕਦੇ ਕਿ ਦੇਖੋ ਜੀ ਵੀ ਇਹ ਤਾਂ ਹੈ ਵੀ। ਉਦਾਹਰਣ ਵਜੋਂ ਜਿਹੜਾ ਕਾਸਟ ਦਾ ਇਸ਼ੂ ਹੈ, ਹੁਣ ਕਾਸਟ ਦਾ ਜਿਹੜਾ ਇਸ਼ੂ ਹੈ, ਹੁਣ ਇਹ ਇਸ਼ੂ ਤਾਂ ਕਿਤੇ ਸਿਵਾਏ, ਇਹ ਤਾਂ ਹਿੰਦੁਸਤਾਨ ਦੀ ਪਿਕੂਲੈਰਿਟੀ ਹੈ, ਇੰਡੀਅਨ ਸੁਸਾਇਟੀ ਦੀ। ਲੇਕਿਨ ਮਾਰਕਸਵਾਦ ਜਿਹੜਾ ਜਿੱਥੋਂ ਅੰਬੇਡਕਰ ਦਾ ਮੈਨੂੰ ਲੱਗਦਾ ਕਿ ਇਹਨਾਂ ਤੋਂ ਨਿਰਾਸ਼ ਜਾਂ ਦੂਰ ਜਾਣਾ ਇੱਕ ਕਾਰਨ ਕਿ ਇਹਨਾਂ ਨੇ ਉਸ ਨੂੰ ਇਹ ਕਿਹਾ ਕਿ ਜਿਹੜਾ ਕਾਸਟਿਜ਼ਮ ਹੈ, ਇਹ ਕਲਾਸ ਦੇ ਸਟਰਗਲ ਦੀ ਹੀ ਮੈਨੀਫੈਸਟੇਸ਼ਨ ਹੈ। ਪਰ ਉਹਦੇ ਨਾਲ ਵੀ ਹੁੰਦਾ ਕੀ ਹੈ ਕਿ ਤੁਸੀਂ ਉਹ ਜਨਰੈਲਿਟੀ ਤੇ ਉਸ ਦਾ ਜਿਹੜਾ ਤੁਹਾਨੂੰ ਐਮਫੈਸਿਸ ਦੇਣਾ ਚਾਹੀਦਾ ਸੀ, ਉਸ ਦੀ ਪਿਕੂਲੈਰਿਟੀ ਸਮਝਣੀ ਚਾਹੀਦੀ ਸੀ, ਉਹ ਇਹਨਾਂ ਨੇ ਨਹੀਂ ਸਮਝੀ। ਤਾਂ ਉਹ ਇੱਕ ਬਹੁਤ ਵੱਡਾ ਜਿਹੜਾ ਮਾਰਕਸਵਾਦ ਦੇ ਜਿਹੜੀ ਨਾ ਕਾਮਯਾਬ ਹੋਣ ਦਾ ਕਾਰਨ ਭਾਰਤ ਦੇ ਵਿੱਚ ਕਿ ਇਹੀ ਚੀਜ਼ ਹੈ ਕਿ ਜਿਹੜੇ ਸਾਡੇ ਜਿਹੜਾ ਇਹ ਪੂਰਾ ਜਿਹੜਾ ਅੰਬੇਦਕਰ ਦੇ ਜਿਹੜੇ ਫਾਲੋਅਰ ਸੀ, ਇਹ ਕੁਦਰਤੀ ਉਹਨਾਂ ਨੂੰ ਮਾਰਕਸਵਾਦੀਆਂ ਨਾਲ ਹੋਣਾ ਚਾਹੀਦਾ ਸੀ, ਪਰ ਕਿਉਂ ਹੋਏ ਕਿ ਉਹਨਾਂ ਨੂੰ ਲੱਗਾ ਕਿ ਇਹਨਾਂ ਨੇ ਸਾਡਾ ਜਿਹੜਾ ਉਹ ਕਾਸਟ ਵਾਲਾ ਇਸ਼ੂ ਹੈ, ਉਹਨੂੰ ਕਲਾਸ ਦਾ ਇਸ਼ੂ ਕਹਿ ਕੇ ਉਹਨੂੰ ਇੱਕ ਤਰ੍ਹਾਂ ਸੈਕੰਡਰੀ ਬਣਾ ਦਿੱਤਾ ਹੈਗਾ, ਬਲਕਿ ਹੋਣਾ ਇਸ ਤੋਂ ਉਲਟ ਚਾਹੀਦਾ ਸੀ। ਤੋ ਇਹ ਜਿਹੜੀ ਚੀਜ਼ ਹੈ ਨਾ ਕਿ ਅਸੀਂ ਇੱਦਾਂ ਹੀ ਜਿਹੜਾ ਸਿੱਖਾਂ ਨਾਲ ਜਿਹੜਾ ਹੈਗਾ ਕਿ ਮਤਲਬ ਇੱਕ ਸੱਚਾਈ ਹੈ ਕਿ ਇਹ ਹੁਣ ਇੱਕ ਇਤਿਹਾਸਿਕ ਸੱਚਾਈ ਹੈ ਕਿ ਵੀ ਸਿੱਖਾਂ ਦੀ ਇੱਕ ਵੱਖਰੀ ਭੂਮਿਕਾ ਰਹੀ ਹੈ, ਉਹਨਾਂ ਦੀ ਜਿਹੜੀ ਹੈ ਇੱਕ ਰੋਲ ਪੰਜਾਬ ਦੇ ਵਿੱਚ ਵੱਖਰਾ ਰਿਹਾ, ਉਹਨਾਂ ਨੇ ਇੱਕ ਖਾਲਸਾ ਰਾਜ ਸਥਾਪਿਤ ਕੀਤਾ। ਹੁਣ ਇਹਨਾਂ ਆਪਾਂ ਕਿੱਦਾਂ ਸਾਰੀਆਂ ਗੱਲਾਂ ਭੁੱਲ ਜਾਈਏ? ਜੇ ਹੁਣ ਕੋਈ ਖਾਲਸੇ ਦੀ ਗੱਲ ਕਰਦਾ, ਖਾਲਸਾ ਰਾਜ, ਤੁਸੀਂ ਕਹਿੰਦੇ ਫਿਰਕੂ ਹੈ, ਪਰ ਇਹ ਫਿਰਕੂ ਹੈ ਕਿ ਤੁਸੀਂ ਅਨਸਾਇੰਟੀਫਿਕ ਹੋ, ਕਿ ਤੁਸੀਂ ਮਤਲਬ ਜਿਹੜੇ ਹਿਸਟੋਰੀਕਲ ਜਿਹੜਾ ਐਕਸਪੀਰੀਅੰਸ ਹੈ ਵੀ ਉਹਨੂੰ ਤੁਸੀਂ ਡਿਨਾਈ ਕਰ ਰਹੇ ਹੋ। ਤੋ ਉਹ ਇਹ ਜਿਹੜੀ ਚੀਜ਼ ਹੈ ਕਿ ਉਹਨਾਂ ਨੇ ਮਤਲਬ ਜਿਹੜਾ ਇਸ ਤੋਂ ਜਿਹੜਾ ਸੇਖੋਂ ਸਾਹਿਬ ਦੀ ਸਭ ਤੋਂ ਵੱਡੀ ਮੈਨੂੰ ਜਿਹੜੀ ਕੰਟਰੀਬਿਊਸ਼ਨ ਲੱਗਦੀ ਹੈ ਕਿ ਉਹਨਾਂ ਨੇ ਡਟ ਕੇ ਕਿਹਾ ਪੰਜਾਬ ਦੇ ਮਤਲਬ ਭਾਰਤੀ ਉਪ ਮਹਾਂਦੀਪ ਦੀ ਵੀ ਗੱਲ ਕੀਤੀ ਵੀ ਦੇਖੋ ਬਈ, ਪਹਿਲੀ ਤਾਂ ਗੱਲ ਹੈ ਕਿ ਹੈ ਹੀ ਇਹਦੀ ਜਿਹੜੀਆਂ ਯੂਰਪੀਅਨ ਜਿਹੜੀਆਂ ਨੇਸ਼ਨ ਸਟੇਟ ਹੈ, ਉਹਦੇ ਨਾਲੋਂ ਇਹ ਸਟੇਟ ਬੜੀ ਵੱਖਰੀ ਹੈ। ਤੇ ਇਹ ਕਿਉਂਕਿ ਇੱਕ ਮਤਲਬ ਬਹੁ ਕੌਮੀ ਬਹੁ ਸੱਭਿਆਚਾਰੀ ਸਟੇਟ ਹੈ, ਜ਼ਾਹਰ ਹੈ ਕਿ ਇਹਦੀ ਆਪਣੀ ਪਿਕੂਲੈਰਿਟੀ ਹੈ, ਉਹਦੇ ਵਿੱਚ ਹੋਰ ਪੰਜਾਬ ਦੀ ਆਪਣੀ ਪਿਕੂਲੈਰਿਟੀ। ਤੇ ਉਹਨਾਂ ਨੇ ਇਹ ਕਹਿਣਾ ਹੀ ਜਿਹੜਾ ਹੈ ਇੱਕ ਜਿਹੜਾ ਜਮੂਦ ਹੈ, ਓਸੀਫਿਕੇਸ਼ਨ ਜਿਹੜੀ ਮਾਰਕਸਿਜ਼ਮ ਦੀ ਜਿਹੜੀ ਮੇਨ ਪ੍ਰੋਬਲਮ ਹੈ, ਉਹਨਾਂ ਨੇ ਤੋੜਿਆ ਇਸ ਮੇਰੇ ਹਿਸਾਬ ਦੇ ਨਾਲ ਵੀ ਚੈਲੰਜ ਕੀਤਾ ਕਿ ਨਹੀਂ ਇਹ ਵੀ ਉਹ। ਔਰ ਫਿਰ ਉਹਨਾਂ ਨੂੰ ਜਦੋਂ ਉਹਨਾਂ ਨੂੰ ਬੇਸ਼ੱਕ ਉਹਨਾਂ ਨੂੰ ਖਾਲਿਸਤਾਨੀ ਜਾਂ ਇਸ ਤਰ੍ਹਾਂ ਕਹੀ ਗਈ ਗੱਲ, ਲੇਕਿਨ ਉਹਨਾਂ ਨੇ ਕਿਹਾ ਨਹੀਂ, ਉਹਨਾਂ ਨੇ ਇਸੇ ਕਿਤਾਬ 'ਚ ਮੈਂ ਪੜ੍ਹਿਆ ਕਿ ਉਹਨਾਂ ਨੇ ਅਸਰਟ ਕੀਤਾ ਕਿ ਮੈਂ ਮਾਰਕਸਿਸਟ ਹਾਂ। ਉਹਨਾਂ ਨੇ ਕਿਹਾ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਭਾਵੇਂ ਮੈਂ ਖਾਲਿਸਤਾਨ ਦੀ ਗੱਲ ਵੀ ਕਰ ਰਿਹਾ, ਭਾਵੇਂ ਸਿੱਖਾਂ ਦੇ ਸਪੈਸ਼ਲ ਸਟੇਟਸ ਦੀ ਵੀ ਗੱਲ ਕਰ, ਇਹ ਸਾਰੀਆਂ ਗੱਲਾਂ ਭਾਵੇਂ ਭਾਰਤੀ ਜਿਹੜੀ ਉਪਮਹਾਂਦੀਪ ਬਹੁ ਕੌਮੀ ਬਹੁ ਸੱਭਿਆਚਾਰੀ ਜਾਂ ਫੈਡਰਲ ਢਾਂਚੇ ਦੀ ਗੱਲ ਕਰਕੇ, ਪਰ ਉਹ ਕਹਿੰਦੇ ਕਿ ਮੈਂ ਅਸਰਟ ਕਰਦੇ ਨੇ ਆਪਣੇ ਆਪ ਨੂੰ ਕਿ ਮੈਂ ਫਿਰ ਵੀ ਇੱਕ ਮਾਰਕਸਿਸਟ ਹਾਂ। ਤੋ ਇਹਦਾ ਮਤਲਬ ਜਿਹੜਾ ਹੈਗਾ ਇਹ ਜਿਹੜੀ ਚੀਜ਼ ਹੈ ਸਾਨੂੰ ਜਿਹੜਾ ਹੈਗਾ ਅੱਜ ਵੀ ਜਿਹੜੀ ਹੈ ਉਹਦੀ ਉਨੀ ਹੀ ਸਾਰਥਕਤਾ ਹੈ ਕਿ ਮਤਲਬ ਜਿਹੜਾ ਹੁਣ ਪੰਜਾਬ ਦੇ, ਮੇਰਾ ਘੱਟੋ ਘੱਟ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਬੌਧਿਕ ਜਿਹੜੀ ਹੈਗੀ ਹੈ ਅਗਵਾਈ ਜਿਹੜੀ ਹੈ, ਇੰਟੈਲੈਕਚੁਅਲ ਲੀਡਰਸ਼ਿਪ ਹੈ, ਇੱਕ ਸੱਚਾਈ ਹੈ ਕਿ ਆਪਾਂ ਇਹ ਦੋ ਧਿਰਾਂ ਨੂੰ ਨਾਲ ਲੈ ਕੇ ਤੁਰੇ ਬਿਨਾਂ ਨਹੀਂ ਹੋਣੀ, ਨਹੀਂ ਤਾਂ ਉਹੀ ਹੋਏਗਾ ਜੋ ਹੋ ਰਿਹਾ।
ਅਸੀਂ ਜਿਹੜਾ ਇਸ ਵੇਲੇ ਮੈਂ ਕਹਿੰਦਾ ਕਿ ਸਾਡੇ ਜਿਹੜਾ ਸਭ ਤੋਂ ਵੱਡਾ ਦੁਖਾਂਤ ਹੈ ਕਿ ਪੰਜਾਬ ਜਿਹੜਾ ਇੰਟੈਲੈਕਚੁਅਲ ਬੈਂਕਰਪਸੀ ਦੀ ਸਟੇਟ ਦੇ ਵਿੱਚ ਹੈ, ਕਿ ਅਸੀਂ ਪ੍ਰੈਕਟੀਕਲੀ ਬਹੁਤ ਕੰਗਾਲੀ ਹੈ ਕਿ ਅਸੀਂ ਲੀਡਰਸ਼ਿਪ ਕੋਈ ਇੰਟੈਲੈਕਚੁਅਲ ਮਿਲ ਨਹੀਂ ਰਹੀ ਪੰਜਾਬ ਨੂੰ। ਪੰਜਾਬ ਵਾਂਝਾ ਹੈ ਜਿਹੜੀ ਬੌਧਿਕ ਅਗਵਾਈ। ਤੇ ਉਹਦਾ ਮੈਨੂੰ ਜਿਹੜਾ ਕਾਰਨ ਨਜ਼ਰ ਆਉਂਦਾ ਹੈ ਕਿ ਇੱਥੇ ਦੋ ਧਿਰਾਂ 'ਚ ਜਿਹੜੇ ਪੰਜਾਬ ਦੇ ਇੰਟੈਲੈਕਚੁਅਲ ਵੰਡੇ ਹੋਏ ਆ, ਮਾਰਕਸਵਾਦੀ ਤੇ ਸਿੱਖ ਧਿਰ, ਤੇ ਇਹ ਦੋ ਧਿਰਾਂ ਬਸ ਇੱਕ ਦੂਜੇ ਨੂੰ ਨਗੇਟ ਹੀ ਕਰਦੀਆਂ ਰਹਿੰਦੀਆਂ। ਤੇ ਉਹ ਮਤਲਬ ਇਸ ਤੇ ਕਰਕੇ ਤੇ ਚਾਹੀਦਾ ਤਾਂ ਇਹ ਸੀਗਾ। ਹੁਣ ਜਿਹੜੀ ਸੇਖੋਂ ਸਾਹਿਬ ਦੀ ਜਿਹੜੀ ਇਹ ਕਿਤਾਬ ਹੈ, ਉਹਦੇ 'ਚ ਇੱਕ ਤਰ੍ਹਾਂ ਸਾਨੂੰ ਦੱਸ ਰਹੇ ਨੇ ਵੀ ਕੋਈ ਕਾਮਨ ਮਿਨੀਮਮ ਪੁਆਇੰਟ ਹੋ ਸਕਦਾ ਹੈ, ਜਿਹਦੇ 'ਚ ਅਸੀਂ ਜਿਹੜਾ ਹੈਗਾ ਉਹ ਇਕੱਠੇ ਹੋ ਸਕਦੇ ਹਾਂ। ਤਾਂ ਕਾਮਨ ਮਿਨੀਮਮ ਪੁਆਇੰਟ ਕੀ ਹੋ ਸਕਦਾ ਹੈ? ਤਾਂ ਉਹਦੇ 'ਚ ਮੈਂ ਕਹਿੰਦਾ ਕਿ ਜਿਹੜੀ ਅਸੀਂ ਇਹ ਇਸ ਚੱਕਰ ਤੋਂ ਕਿ ਕੋਈ ਮਾਰਕਸਵਾਦੀ ਚਿੰਤਕ ਹੈ ਕਿ ਸਿੱਖ ਚਿੰਤਕ ਹੈ, ਇਹਦੀ ਬਜਾਏ ਇਹ ਦੇਖੀਏ ਕਿ ਪੰਜਾਬ ਦੇ ਜਿਹੜੇ ਮਿਨੀਮਮ ਕਾਮਨ ਕਿਹੜੇ ਹਿੱਤ ਨੇ, ਪੰਜਾਬ ਦੇ ਹਿੱਤ ਜਿਹੜੇ ਨੇ ਉਹ ਡਿਫਾਈਨ ਕਰੀਏ। ਹੁਣ ਜਿਹੜਾ ਬੰਦਾ ਉਹਦੇ ਤੇ ਪੂਰਾ ਹੁੰਦਾ ਹੈ, ਉਹ ਅਸੀਂ ਕਹਿੰਦੇ ਪੰਜਾਬ ਹਿਤੈਸ਼ੀ ਹੈ। ਤੇ ਜਿਹੜਾ ਬੰਦਾ ਨਹੀਂ ਹੈ, ਉਹ ਭਾਵੇਂ ਮਾਰਕਸਵਾਦ, ਹੁਣ ਹੋ ਇਹ ਜਾਂਦਾ ਕਿ ਕਿਉਂਕਿ ਦੋ ਧਿਰਾਂ ਹੋਣ ਕਰਕੇ ਜਿਹੜਾ ਬੰਦਾ ਜੇ ਕੋਈ ਕੁਐਸਚਨ ਕਰਦੀ ਹੈ ਦੂਜੀ ਧਿਰ, ਤਾਂ ਜਿਹੜੇ ਮਾਰਕਸਵਾਦੀ ਨੂੰ ਜੇ ਉਹਨੂੰ ਅਗਰ ਸਿੱਖ ਧਿਰ ਕੁਐਸਚਨ ਕਰਦੀ ਵੀ ਆਹ ਗੱਲ ਜਿਹੜੀ ਪੰਜਾਬ ਦੇ ਵਿਰੁੱਧ ਜਾ ਰਹੀ ਹੈ, ਤਾਂ ਸਾਰੇ ਜਿਹੜੇ ਮਾਰਕਸਵਾਦੀ ਉਹ ਆਪਣੀ ਡਿਊਟੀ ਸਮਝਦੇ ਕਿ ਅਸੀਂ ਉਹਨਾਂ ਨੂੰ ਡਿਫੈਂਡ ਕਰਨਾ, ਕਿ ਇਹਦੇ ਤੇ ਫਿਰਕੂ ਪ੍ਰਸਤਾਂ ਨੇ ਹਮਲਾ ਕਰਤਾ, ਫਿਰਕੂਆਂ ਨੇ। ਤੇ ਦੂਜੇ ਪਾਸੇ ਉਲਟ ਹੋ ਜਾਂਦਾ, ਜੇ ਸਿੱਖ ਕੋਈ ਤੇ ਸਿੱਖ ਜਾ ਕੇ ਉਹਦੇ ਲਈ ਰੈਲੀ ਹੋ ਜਾਂਦੇ ਨੇ ਵੀ ਇਹ ਬੰਦਾ ਜਿਹੜਾ ਯਾਰ ਇਹਨੂੰ ਇਹ ਜਿਹੜੇ ਮਾਰਕਸਵਾਦੀ, ਜਿਹੜੇ ਅਖੌਤੀ ਮਾਰਕਸਵਾਦੀ ਜੋ ਵੀ ਇਹਦੇ ਤੇ ਅਟੈਕ ਕਰ ਰਿਹਾ, ਸਾਡਾ ਫਰਜ਼ ਹੈ ਹੁਣ ਇਹਨੂੰ ਬਚਾਉਣਾ। ਇਸ ਮੈਂਟੈਲਿਟੀ ਤੋਂ ਸਾਨੂੰ ਬਾਹਰ ਆਉਣ ਦੀ ਲੋੜ ਹੈ ਕਿ ਪਹਿਲੀ ਤਾਂ ਗੱਲ ਕਿ ਅਸੀਂ ਮੈਰਿਟ ਤੇ ਲਈਏ ਕੇਸ ਵੀ ਜੇ ਮਾਰਕਸਵਾਦੀ ਹੈ ਜਾਂ ਸਿੱਖ ਹੈ, ਵੀ ਉਹ ਜਿਹੜੀ ਗੱਲ 'ਚ ਕਿੰਨਾ ਸਹੀ ਹੈ ਕਿ ਗਲਤ ਹੈ, ਇਹ ਨੈਤਿਕਤਾ ਦਾ ਸਵਾਲ ਹੈ। ਇਹ ਨਹੀਂ ਹੈ ਕਿ ਮਾਰਕਸਵਾਦੀ ਹੈ ਜਾਂ ਇਹ ਤੋਂ ਇਹ ਦੂਸਰੀ ਜਿਹੜਾ ਕ੍ਰਾਈਟੇਰੀਆ ਮੈਂ ਕਿਹਾ ਕਿ ਆਪਾਂ ਇਹ ਦੇਖੀਏ ਕਿ ਇਹ ਜਿਹੜੀ ਗੱਲ ਹੈ ਪੰਜਾਬ ਦੇ ਹਿੱਤ 'ਚ ਜਾਂਦੀ ਹੈ ਕਿ ਨਹੀਂ ਜਾਂਦੀ, ਤਾਂ ਇਹ ਜ਼ਿਆਦਾ ਜ਼ਰੂਰੀ ਹੈ। ਤੇ ਇਹ ਮੈਨੂੰ ਲੱਗਦਾ ਕਿ ਇਹ ਤੋਂ ਇੱਕ ਮੈਂ ਦੋ ਛੋਟੀਆਂ ਹੋਰ ਗੱਲਾਂ ਕਰਨੀਆਂ ਚਾਹੁੰਦਾ। ਇੱਕ ਤਾਂ ਵੀ ਉਹਨਾਂ ਨੇ ਕਿਤਾਬ 'ਚ ਤਾਤਲਾ ਸਾਹਿਬ ਨੇ ਲਈ ਹੈ ਗੱਲ ਕਿ ਪ੍ਰਵਾਸ ਜਿਹੜਾ ਹੈਗਾ ਇਹ ਬਹੁਤ ਜ਼ਿਆਦਾ ਪੰਜਾਬ ਲਈ ਇੱਕ ਵੱਡੀ ਚੁਣੌਤੀ ਹੈ। ਤੋ ਇਹ ਬਹੁਤ ਆਪਾਂ ਨੂੰ ਗੰਭੀਰਤਾ ਨਾਲ ਜਿਹੜਾ ਇਸ ਤੇ ਜਿਹੜਾ ਹੈ ਇਹਦੇ, ਕਿਉਂਕਿ ਇਸ ਵੇਲੇ ਮੇਰਾ ਮੰਨਣਾ ਹੈ ਕਿ ਪੰਜਾਬ ਜਿਹੜਾ ਹੈਗਾ ਇਹ ਪ੍ਰਵਾਸ ਨਹੀਂ, ਉਜਾੜੇ ਦੀ ਸਥਿਤੀ ਦੇ ਵਿੱਚ ਹੈ। ਤੋ ਇਹ ਆਪਾਂ ਜੇ ਅਸੀਂ ਕਹਿੰਦੇ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਹੈ, ਤਾਂ ਸਭ ਤੋਂ ਵੱਡਾ ਜਿਹੜਾ ਬੁਨਿਆਦੀ ਹਿੱਤ ਹੈ ਕਿ ਪੰਜਾਬ ਦੀ ਹੋਂਦ ਜਿਹੜੀ ਹੈ ਉਹ ਕਾਇਮ ਰਹਿ ਸਕੇ, ਸੱਭਿਆਚਾਰਕ ਹੋਂਦ। ਮੈਨੂੰ ਇਹ ਚਿੰਤਾ ਹੈ ਕਿ ਜੇ ਪ੍ਰਵਾਸ ਔਰ ਆਵਾਸ ਦੇ ਰੁਝਾਨ ਜਿਹੜੇ ਆ, ਇੱਦਾਂ ਨਾ ਅਸੀਂ ਕਿਸੇ ਤਰ੍ਹਾਂ ਇਹਨੂੰ ਕੁਛ ਕੀਤਾ, ਨਾ ਨੱਥ ਪਾਈ, ਤਾਂ ਪੰਜਾਬ ਦੀ ਜਿਹੜੀ ਸੱਭਿਆਚਾਰਕ ਹੋਂਦ ਹੈ ਉਹ ਦਾਅ ਤੇ ਲੱਗੀ ਹੋਈ ਹੈ। ਇੱਥੇ ਪੰਜਾਬੀ ਲੋਕ ਜਿਹੜੇ ਨੇ ਘੱਟ ਗਿਣਤੀ ਹੋ ਜਾਣੇ ਆ ਤੇ ਗੈਰ ਪੰਜਾਬੀ ਬਹੁ ਗਿਣਤੀ ਹੋ ਜਾਣੇ ਆ। ਤੇ ਸੱਭਿਆਚਾਰ ਜਿਹੜਾ ਹੁੰਦਾ ਹੈ ਹਮੇਸ਼ਾ ਬਹੁ ਗਿਣਤੀ ਦਾ ਹੀ ਹੁੰਦਾ ਹੈ।
ਇਹ ਸਾਡੀ ਹੈਗੇ ਕਿ ਜੀ ਪਹਿਲਾਂ ਆਏ ਲੋਕ, ਇਹਦੇ ਵਿੱਚ ਹੀ ਸਾਡੇ ਅਸਿਮੀਲੇਟ ਹੋ ਗਏ, ਜਜ਼ਬ ਹੋ ਗਏ। ਨਹੀਂ, ਹੁਣ ਇੱਦਾਂ ਨਹੀਂ ਹੋਏਗਾ। ਹੁਣ ਜੇ ਉਹਨਾਂ ਦੀ ਬਹੁ ਗਿਣਤੀ ਹੈ ਤਾਂ ਅਸੀਂ ਉਹਨਾਂ 'ਚ ਅਬਜ਼ੌਰਬ ਹੋਵਾਂਗੇ, ਉਹ ਸਾਡੇ 'ਚ ਨਹੀਂ ਹੋਣਗੇ। ਤਾਂ ਇਹ ਚਿੰਤਾ ਜਿਹੜੀ ਦਰਸ਼ਨ ਤਾਤਲਾ ਉਹਨਾਂ ਨੇ ਵੀ ਇਹ ਕਿਤਾਬ 'ਚ ਵੀ ਜ਼ਾਹਰ ਕੀਤੀ ਹੈ, ਪਰ ਮੈਨੂੰ ਇਹ ਬਹੁਤ ਜ਼ਿਆਦਾ ਜਿਹੜੀ ਹੈ ਕਿ ਅਸੀਂ ਜੇ ਪੰਜਾਬ ਦੇ ਹਿਤੈਸ਼ੀ ਹੋਣ ਦਾ, ਮੈਂ ਤਾਂ ਕਹਿੰਦਾ ਅੱਜ ਇੱਕ ਕਸਵੱਟੀ ਇਹ ਹੈ ਕਿ ਬੰਦਾ ਪ੍ਰਵਾਸ ਦੇ ਹੱਕ 'ਚ ਹੈ ਕਿ ਖਿਲਾਫ ਹੈ, ਕਿਉਂਕਿ ਅੱਜ ਜਿਹੜਾ ਹੈਗਾ ਗੱਲ ਪ੍ਰਵਾਸ ਦੀ ਨਹੀਂ ਹੈ, ਪੰਜਾਬ ਦੀ ਸੱਭਿਆਚਾਰਕ ਹੋਂਦ ਨੂੰ ਬਚਾਉਣ ਦੀ ਗੱਲ ਹੈ। ਤੋ ਜਿਹੜਾ ਬੰਦਾ ਕਹਿੰਦਾ ਪੰਜਾਬ ਹਿਤੈਸ਼ੀ ਹੈ ਤੇ ਉਹ ਪੰਜਾਬ ਦੀ ਸੱਭਿਆਚਾਰਕ ਹੋਂਦ ਨੂੰ ਦਾਅ 'ਤੇ ਲਾ ਰਿਹਾ, ਉਹ ਪੰਜਾਬ ਦਾ ਹਿਤੈਸ਼ੀ ਨਹੀਂ ਹੋ ਸਕਦਾ। ਤੋ ਆਖਰੀ ਗੱਲ ਜਿਹੜੇ ਇਹਨਾਂ ਨੇ ਇਹ ਵੀ ਇੱਕ ਜਿਹੜੀ ਕਿ ਬਦਲਦੇ ਜਿਹੜੇ ਪਰਿਸਥਿਤੀਆਂ ਨੇ, ਉਹਦੇ ਬਾਰੇ ਮੈਂ ਗੱਲ ਕਰਕੇ ਜਿਹੜੇ ਆਪਣੀ ਗੱਲ ਸਮਾਪਤ ਕਰਾਂਗਾ ਕਿ ਦੇਖੋ ਕਿ ਜਿਹੜਾ ਵਿਸ਼ਵ ਸਿਨੈਰੀਓ, ਵਰਲਡ ਸਿਨੈਰੀਓ, ਵਿਸ਼ਵ ਜਿਹੜਾ ਸੀਨ ਹੈ ਜਾਂ ਦ੍ਰਿਸ਼ਟੀ, ਉਹ ਬਦਲ ਰਿਹਾ, ਜਿਹੜਾ ਵਿਸ਼ਵ ਦ੍ਰਿਸ਼ ਜਿਹੜਾ ਹੈ। ਹੁਣ ਸਭ ਤੋਂ ਵੱਡੀ ਜਿਹੜੀ ਕੀ ਚੇਂਜ ਆਈ ਹੈ, ਹੁਣ ਸਭ ਤੋਂ ਵੱਡੀ ਚੇਂਜ ਇਹ ਆਈ ਹੈ ਕਿ ਜਿਹੜੀਆਂ ਮਤਲਬ ਪਿਛਲੀਆਂ 2 ਸਦੀਆਂ ਦੇ ਵਿੱਚ ਜਿਹੜੀ ਸਾਡੀ ਪੱਛਮ ਦੀ ਜਿਹੜੀ ਪ੍ਰਬਲਤਾ, ਵੈਸਟਰਨ ਡੋਮੀਨੇਸ਼ਨ ਰਹੀ ਹੈ, ਉਹ ਹੁਣ ਮਤਲਬ ਉਹਦਾ ਖੋਖਲੀ ਹੋ ਚੁੱਕਾ ਹੈ। ਪੱਛਮ ਜਿਹੜਾ ਪੂਰੀ ਤਰ੍ਹਾਂ ਮਤਲਬ ਇਸ ਵੇਲੇ ਜਿਹੜਾ ਜਿਹੜੀ ਇੱਕ ਨਵੀਂ ਕਤਾਰਬੰਦੀ ਦੁਨੀਆ 'ਚ ਹੋ ਰਹੀ ਹੈ ਕਿ ਪੋਲਰਾਈਜੇਸ਼ਨ ਹੋ ਰਹੀ ਹੈ, ਤੇ ਉਹਦੇ 'ਚ ਜਿਹੜਾ ਗਲੋਬਲ ਸਾਊਥ ਜਿਹੜਾ ਹੈ, ਜਿਵੇਂ ਇਹਨਾਂ ਨੇ ਵੀ, ਸਿੱਧੂ ਸਾਹਿਬ ਨੇ ਵੀ ਗੱਲ ਕੀਤੀ ਹਮਾਸ ਦੀ, ਤਾਂ ਇਸ ਵੇਲੇ ਜਿਹੜੀਆਂ ਮਤਲਬ ਰੂਸ, ਚੀਨ ਜਿਹੜਾ ਹੈਗਾ ਤੇ ਉਹਦੇ ਨਾਲ ਇਸਲਾਮ ਦੇ ਵੀ ਬੜਾ ਵੱਡਾ ਸੈਕਸ਼ਨ ਹੈ ਉਹਦੇ ਨਾਲ, ਔਰ ਅਫਰੀਕਾ ਔਰ ਲੈਟਿਨ ਅਮਰੀਕਾ ਦਾ ਬਹੁਤ ਵੱਡਾ ਸੈਕਸ਼ਨ ਜਿਹੜਾ ਹੈ ਉਧਰ ਰਲ ਰਿਹਾ ਹੈ। ਤੋ ਇਹ ਜਿਹੜੀ ਹੈਗੀ ਹੈ ਇੱਕ ਨਵੀਂ ਕਤਾਰਬੰਦੀ ਜਿਹੜੀ ਹੋ ਰਹੀ ਹੈ। ਤੋ ਇੱਕ ਜਿਹੜਾ ਹੋਰ ਇੱਕ ਇਹਦੇ ਨਾਲ ਹੀ ਸੰਬੰਧਿਤ, ਕਿਉਂਕਿ ਕਿ ਜਿਹੜਾ ਇੱਕ ਇਹ ਪ੍ਰਭਾਵ ਜਿਹੜਾ ਮੈਂ ਆਮ ਅਕਸਰ ਸਿੱਖਾਂ ਦੇ ਵਿੱਚ ਦੇਖਿਆ ਹੈ, ਔਰ ਉਹਨੂੰ ਜਾਣ ਬੁੱਝ ਕੇ ਜਿਹੜਾ ਉਹਨੂੰ ਹੋਰ ਵੀ ਮਤਲਬ ਵਧਾਇਆ ਜਾਂਦਾ ਹੈ ਕਿ ਜੀ ਰੂਸ ਸਾਡਾ ਦੁਸ਼ਮਣ ਹੈ। ਹੁਣ ਗੱਲ ਇਹ ਹੈਗੀ ਕਿ ਉਹਦਾ ਇਹ ਸਬੂਤ ਹੈ, ਮਤਲਬ ਇਹਦੀ ਪ੍ਰਮਾਣ ਇਹ ਦਿੱਤਾ ਜਾਂਦਾ ਵੀ ਦੇਖੋ ਜੀ 84 ਦੇ ਵਿੱਚ ਜੋ ਵੀ ਕਰਾਇਆ ਉਹ ਰਸ਼ੀਆ ਨੇ, ਉਹ ਸੋਵੀਅਤ ਯੂਨੀਅਨ। ਹੁਣ ਇੱਕ ਤਾਂ ਇਹ ਗੱਲ ਹੈ ਕਿ ਸੋਵੀਅਤ ਯੂਨੀਅਨ ਹੋਰ ਚੀਜ਼ ਹੈ, ਰੂਸ ਹੋਰ ਚੀਜ਼ ਹੈ, ਬੁਨਿਆਦੀ ਫਰਕ ਹੈ। ਸੋਵੀਅਤ ਯੂਨੀਅਨ ਨੇ ਸਿਰਫ ਜਿਹੜੀ ਇੱਕ ਗਲਤ ਜਿਹੜੀ ਧਾਰਨਾ ਸੀਗੀ, ਇਹ ਵੀ ਮੈਂ ਕਹਿੰਦਾ ਕਿ ਮਾਰਕਸਵਾਦ ਦੀ ਜਿਹੜੀ ਗਲਤ ਧਾਰਨਾ ਸਾਨੂੰ ਕਹਿਣੀ ਚਾਹੀਦੀ ਹੈ ਕਿ ਜਿਹੜਾ ਧਰਮਾਂ ਦਾ ਵਿਰੋਧ, ਇਹ ਗਲਤ ਧਾਰਨਾ ਸੀਗੀ, ਮਾਰਕਸ ਨੇ ਨਹੀਂ ਕੀਤਾ ਇਹ, ਲੈਨਨ ਵੇਲੇ ਇਹ ਥੋੜ੍ਹੀ ਇਹ ਰੁਚੀ ਆਈ ਹੈ। ਤਾਂ ਇਹ ਗਲਤ ਰੁਚੀ ਸੀਗੀ ਔਰ ਇਹ ਸੋਵੀਅਤ ਯੂਨੀਅਨ ਦੇ ਵਿੱਚ ਈਸਾਈ ਮਤ ਨੂੰ, ਧਰਮ ਨੂੰ ਬੜੀ ਬਹੁਤ ਸਖਤੀ ਨਾਲ ਦਬਾਇਆ ਗਿਆ। ਲੇਕਿਨ ਅੱਜ ਦਾ ਕੀ ਹੈ ਰੂਸ?
ਅੱਜ ਰੂਸ ਜਿਹੜਾ ਉਹ ਦਾਅਵਾ ਕਰ ਰਿਹਾ ਹੈ ਕਿ ਅਸੀਂ ਕ੍ਰਿਸਚੀਅਨਿਟੀ ਦੇ ਜੇ ਕੋਈ ਪੈਰੋਕਾਰ ਹੈ ਨੇ ਉਹਨਾਂ ਦਾ ਜਿਹੜਾ, ਉਹ ਕਹਿੰਦੇ ਸਾਡਾ, ਪੁਤਿਨ ਕਹਿੰਦਾ ਸਾਡਾ ਝਗੜਾ ਹੀ ਇਹ ਹੈ ਕਿ ਜਿਹੜਾ ਵੈਸਟਰਨ ਲਿਬਰਲਿਜ਼ਮ ਹੈ, ਇਸ ਨੇ ਜਿਹੜਾ ਹੈਗਾ ਮਨੁੱਖੀ ਕਦਰਾਂ ਕੀਮਤਾਂ ਔਰ ਮਨੁੱਖੀ ਸੱਭਿਅਤਾ ਨੂੰ ਮਤਲਬ ਜਿਹੜਾ ਖਤਮ ਕਰਤਾ, ਜਿਹੜਾ ਇਹ ਮਤਲਬ ਜਿਹੜਾ ਕੰਜ਼ਿਊਮਰਿਜ਼ਮ ਇਹਨਾਂ ਦਾ। ਉਹ ਕਹਿੰਦਾ ਕਿ ਜਿਹੜੀ ਵੈਸਟਰਨ ਸਿਵਲਾਈਜੇਸ਼ਨ ਹੈ, ਐਸੈਂਸ ਆਫ ਕ੍ਰਿਸਚੀਅਨ ਸਿਵਲਾਈਜੇਸ਼ਨ ਸੀ, ਤੇ ਉਹਦੇ ਕੌਣ ਹੈ? ਅਸੀਂ ਆ ਉਹਦੇ ਜਿਹੜੇ। ਤੇ ਇਸ ਕਰਕੇ ਅੱਜ ਦਾ ਰੂਸ ਜਿਹੜਾ ਆਪਣੀ ਧਾਰਮਿਕ ਜਿਹੜੀ ਹੈ ਤਾਂ ਉਹਨੂੰ ਸਭ ਤੋਂ ਵੱਡੀ ਜਿਹੜੀ ਮਸਜਿਦ ਬਣਾਈ ਹੈ ਉਹਨਾਂ ਨੇ ਜਿਹੜੀ ਯੂਰਪ ਦੇ ਵਿੱਚ। ਤੋ ਇਸ ਕਰਕੇ ਸਿੱਖਾਂ ਨੂੰ ਮੇਰੀ ਬੇਨਤੀ ਹੈ ਕਿ ਸੋਵੀਅਤ ਯੂਨੀਅਨ ਕੀ ਸੀ, ਰੂਸ ਕੀ ਸੀ, ਇਹਦੇ ਬਾਰੇ ਸਾਨੂੰ ਆਪਣੀਆਂ ਧਾਰਨਾਵਾਂ ਬਦਲਣੀਆਂ ਚਾਹੀਦੀਆਂ। ਨਵੇਂ ਜਿਹੜੇ ਹੈਗੇ ਆ ਜਿਹੜੇ ਸਮੀਕਰਨ ਬਣ ਰਹੇ ਆ ਨਵੇਂ ਜਿਹੜੇ, ਉਹਦੇ ਅਨੁਸਾਰ ਜਿਹੜਾ ਸਾਨੂੰ ਆਪਣੀ ਸੋਚ ਜਿਹੜੀ ਹੈ, ਇਹੀ ਸੇਖੋਂ ਸਾਹਿਬ ਨੇ ਜਿਹੜੀ ਸਾਡੇ ਲਈ ਕਿ ਖੜੌਤ ਚ ਨਾ ਆਓ, ਜਮੂਦ ਚ ਨਾ ਆਓ, ਓਸੀਫਾਈਡ ਮਾਰਕਸਿਸਟ ਨਾ ਬਣੋ, ਓਸੀਫਾਈਡ ਸਿੱਖ ਨਾ ਬਣੋ, ਨਿਰੰਤਰ ਆਪਣੀ ਸੋਚ ਜਿਹੜੀ ਆ ਬਦਲਦੀਆਂ ਪ੍ਰਸਥਿਤੀਆਂ ਦੇ ਅਨੁਸਾਰ ਢਾਲੋ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।